ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖਾਂ ਵੱਲੋਂ ਇਹ ਕੁਐਸਚਨ ਸੀ ਕਿ ਜੋ ਵਹਿਮਾਂ ਭਰਮਾਂ ਦੇ ਵਿੱਚ ਪਏ ਨੇ ਲੋਕ ਟੂਣੇ ਬਾਰੇ, ਉਹਦੇ ਬਾਰੇ ਕੁਝ ਜਾਣਕਾਰੀ ਦਿਓ। ਗੁਰਮੁਖੋ, ਜਿਹੜਾ ਟੂਣਾ ਸੀ ਇਹ ਕਿਸੇ ਸਮੇਂ ਦੀ ਇੱਕ ਜ਼ਰੂਰਤ ਸੀਗੀ। ਪੁਰਾਣੇ ਸਮਿਆਂ ਦੇ ਵਿੱਚ ਜਿਹੜੇ ਵੈਦ ਹੁੰਦੇ ਸਨ, ਉਹ ਕੁਝ ਕੁ ਪਿੰਡ ਜਿਹੜੇ ਹੁੰਦੇ ਸਨ ਉਹਨਾਂ ਲਈ ਇੱਕ ਵੈਦ ਹੁੰਦਾ ਸੀ। ਜਦੋਂ ਵੈਦ ਨੂੰ ਵੈਦਪਣਾ ਸਿਖਾਇਆ ਜਾਂਦਾ ਸੀ ਤੇ ਉਹ ਫਿਰ ਉਸ ਸਮੇਂ ਇੱਕ ਨਿਸ਼ਾਨੀਆਂ ਦੱਸੀਆਂ ਜਾਂਦੀਆਂ ਸਨ ਕਿ ਜਿਵੇਂ ਕੋਈ ਲੜਕੀ ਹੈ, ਉਹ ਜਿਹੜਾ ਸਿਰ ਦੀ ਪ੍ਰੋਬਲਮ, ਉਹ ਨਾਰੀਅਲ ਨੂੰ ਚੁੰਨੀ ਦੇ ਵਿੱਚ ਲਪੇਟ ਦਿੰਦੇ ਸਨ। ਤਾਂ ਉਹਨੂੰ ਪਿੰਡ ਦੇ ਕਈ ਰਾਸਤੇ ਹੁੰਦੇ, ਪਰ ਚੁਰਸਤਾ ਤਕਰੀਬਨ ਬਹੁਤ ਘੱਟ ਹੁੰਦਾ ਸੀ, ਇੱਕ ਚੁਰਸਤਾ ਹੁੰਦਾ ਸੀ। ਉਸ ਚੁਰਸਤੇ ਦੇ ਵਿੱਚ ਉਹਨੂੰ ਰੱਖ ਦਿੱਤਾ ਜਾਂਦਾ ਸੀ ਤੇ ਲੋਕਾਂ ਨੂੰ ਵੀ ਇਹਦੇ ਬਾਰੇ ਜਾਣਕਾਰੀ ਹੁੰਦੀ ਸੀ ਕਿ ਫਲਾਣੀ ਜਗ੍ਹਾ ਨਾਰੀਅਲ ਦਾ ਚੁੰਨੀ 'ਚ ਲਪੇਟਿਆ ਹੋਇਆ। ਤਾਂ ਉਹਦੇ ਨਾਲ ਕੀ ਹੁੰਦਾ ਸੀ, ਜਿੱਥੇ ਕਿ ਵੈਦ ਹੁੰਦਾ ਸੀ, ਵੈਦ ਦੀ ਨਿਸ਼ਾਨੀ ਸੀ, ਇੱਕ ਝੋਲਾ ਜਿਹਾ ਲਮਕਾਇਆ ਹੁੰਦਾ ਸੀ, ਉਹਦੇ 'ਚ ਜੜੀਆਂ ਬੂਟੀਆਂ ਹੁੰਦੀਆਂ ਸਨ। ਤੇ ਜਿੱਥੇ ਵੀ ਕੋਈ ਦੇਖਦਾ ਸੀ ਉਹ ਵੈਦ ਨੂੰ ਇੱਕ ਸੁਨੇਹਾ ਦਿੰਦਾ ਸੀ ਕਿ ਵੈਦ ਜੀ, ਫਲਾਣੇ ਪਿੰਡ ਦੇ ਵਿੱਚ ਚੁਰਸਤੇ 'ਚ ਟੂਣਾ ਪਿਆ, ਜਾ ਕੇ ਪਤਾ ਕਰ ਲਿਓ ਕਿ ਉਹਨੂੰ ਬਿਮਾਰੀ ਕੀ ਹੈ। ਤੋ ਸਾਰੇ ਕਿਤੇ ਸਾਰਿਆਂ ਨੂੰ ਪਤਾ ਹੁੰਦਾ ਸੀ। ਜਦੋਂ ਕਿ ਉਹ ਚੁਰਸਤੇ ਦੇ ਕੋਲ ਪਹੁੰਚਦਾ ਸੀ, ਪਿੰਡ 'ਚ ਜਾ ਕੇ ਪੁੱਛਦਾ ਸੀ, ਭਾਈ ਕਿਹਨੂੰ ਕੀ ਪ੍ਰੋਬਲਮ ਹੈ, ਤਾਂ ਲੋਕ ਦੱਸ ਦਿੰਦੇ ਸੀ। ਜਿਵੇਂ ਜੇ ਸੱਤ ਚੀਜ਼ਾਂ ਵਿੱਚ ਸਤਨਾਜਾ ਕੋਈ ਖਾਣ ਵਾਲੀ ਚੀਜ਼ ਹੈ, ਉਹਦੇ ਨਾਲ ਕੀ ਹੁੰਦਾ ਸੀ ਵੀ ਜੇ ਉਹਦੀ ਨਿਸ਼ਾਨੀ ਕਿਸੇ ਮੈਨੂੰ ਪੇਟ ਦੀ ਬਿਮਾਰੀ ਹੈ ਤੇ ਲੇਡੀਜ਼ ਹੈ, ਕਿਉਂਕਿ ਨਾਰੀਅਲ ਚੁੰਨੀ ਵਿੱਚ ਹੈ, ਜੇਕਰ ਉਹਨੂੰ ਕੱਪੜੇ 'ਚ ਲਪੇਟਿਆ ਜਾਂਦਾ ਸੀ ਬਈ ਭਾਈ ਉਹ ਬੰਦਾ ਵਾ ਤੇ ਬੰਦੇ ਨੂੰ ਪੇਟ ਦੀ ਪ੍ਰੋਬਲਮ ਆ। ਜੇਕਰ ਉਹਦੇ ਨਾਲ ਹੋਰ ਕੋਈ ਚੀਜ਼ਾਂ ਹੁੰਦੀਆਂ ਸੀ ਪਾਈਆਂ ਜਾਂਦੀਆਂ ਸਨ, ਚੂੜੀਆਂ ਪਾ ਦਿੱਤੀਆਂ ਜਾਂਦੀਆਂ ਸੀ ਵੀ ਭਾਈ ਇਹਦੀ ਕੋਈ ਬਾਂਹ ਦੀ ਪ੍ਰੋਬਲਮ ਹੈ। ਇੱਕ ਨਿਸ਼ਾਨੀਆਂ ਸੀਗੀਆਂ। ਅੱਜ ਉਹ ਨਿਸ਼ਾਨੀਆਂ ਜਿਹੜੀਆਂ ਸੀਗੀਆਂ, ਅਸੀਂ ਵਹਿਮਾਂ ਭਰਮਾਂ 'ਚ ਉਲਝ ਗਏ ਹਾਂ। ਅਸੀਂ ਡਰ ਜਾਂਦੇ ਹਾਂ ਕਿ ਜਿਹੜਾ ਟੂਣਾ, ਟੂਣੇ ਤੋਂ ਨਿਕਲ ਗਏ ਪਤਾ ਨਹੀਂ ਕੀ ਹੋਊਗਾ। ਟੂਣੇ ਤੋਂ ਨਿਕਲਣਾ ਕੁਝ ਨਹੀਂ ਹੁੰਦਾ, ਉਹ ਸਮੇਂ ਦੀ ਇੱਕ ਜ਼ਰੂਰਤ ਸੀ, ਅੱਜ ਜ਼ਰੂਰਤ ਨਹੀਂ ਆ। ਤੇ ਲੋਕਾਂ ਨੇ ਇਹਨੂੰ ਡਰ ਦਾ ਬਣਾ ਲਿਆ ਹੈ ਤੇ ਲੋਕ ਡਰ ਦੇ ਕਰਕੇ ਹੀ ਇਹ ਪ੍ਰੋਬਲਮ ਵਿੱਚ ਆ ਜਾਂਦੇ ਹਨ। ਸੋ ਇਸ ਕਰਕੇ ਇਹਨਾਂ ਚੀਜ਼ਾਂ ਤੋਂ ਡਰਨਾ ਨਹੀਂ ਹੈ ਤੇ ਇਹਨਾਂ ਚੀਜ਼ਾਂ 'ਚੋਂ ਉੱਚੇ ਉੱਠਣਾ ਹੈ। ਅੱਜ ਲਈ ਇੰਨਾ ਹੀ ਕਾਫੀ ਹੈ। ਮੈਂ ਉਮੀਦ ਕਰਦਾ ਕਿ ਤੁਹਾਨੂੰ ਤੁਹਾਡੇ ਸਵਾਲ ਦਾ ਜਵਾਬ ਮਿਲ ਗਿਆ ਹੋਵੇਗਾ। ਫਿਰ ਵੀ ਤੁਹਾਡੇ ਮਨ ਦੇ ਵਿੱਚ ਕੋਈ ਵੀ ਕੁਐਸਚਨ ਹੋਵੇ, ਤੁਸੀਂ ਉਹ ਕਮੈਂਟਾਂ ਵਿੱਚ ਲਿਖ ਸਕਦੇ ਹਾਂ ਤੇ ਮੈਂ ਉਸ ਦਾ ਤੁਹਾਨੂੰ ਆਨਸਰ ਦਵਾਂਗਾ। ਤੇ ਨਾਲ ਹੀ ਇਹ ਵੀ ਉਮੀਦ ਕਰਦਾ ਹਾਂ ਵੀ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡਾ ਜੀਵਨ ਸੁਖਦ ਤੇ ਆਨੰਦ ਭਰਿਆ ਹੋਵੇ।